ਵਿਧਾਨ ਸਭਾ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਾਰਡ ਨੰਬਰ 56 ਦੇ ਜੱਟਾਂ ਵਾਲੀ ਗਲੀ ਖੇਤਰ ਅਤੇ ਵਾਰਡ ਨੰਬਰ 55 ਦੀ ਗਲੀ ਗੰਢਾਂ ਵਾਲੀ ਨਮਕ ਮੰਡੀ ਖੇਤਰ ਵਿੱਚ ਨਵੇਂ ਟਿਊਬਵੈੱਲ ਲਗਾਉਣ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਵਿਧਾਇਕ ਡਾਕਟਰ ਗੁਪਤਾ ਨੇ ਕਿਹਾ ਕਿ ਲੋਕਾਂ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਬੁਢਾਪਾ, ਵਿਧਵਾ ਅਤੇ ਅਪਾਹਜ ਪੈਨਸ਼ਨ ਪ੍ਰਦਾਨ ਕਰਨ ਲਈ ਕੈਂਪ ਲਗਾਏ ਜਾਣਗੇ। ਇਸ ਮੌਕੇ ਨਵ ਨਿਯੁਕਤ ਕੌਂਸਲਰ ਵਿੱਕੀ ਦੱਤਾ, ਬੌਬੀ ਦੁੱਧਵਾਲਾ, ਮੋਨਿਤ ਮਹਾਜਨ, ਮੋਨਿਕਾ ਲਾਂਬਾ, ਰਾਜੇਸ਼ ਪ੍ਰਧਾਨ, ਇੰਦਰਜੀਤ ਦੱਤਾ, ਵਿੱਕੀ ਲਾਂਬੂ, ਲਾਲੀ ਅਤੇ ਇਲਾਕੇ ਦੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਬਹੁਤ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀਗੀ ਕਿ ਇਸ ਜਿਹੜੀ ਗਲੀ ਹੈ, ਗਲੀ ਗੰਢਾਂ ਵਾਲੀ, ਇਹਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਕਿੱਲਤ ਆ ਰਹੀ ਹੈ। ਸੋ ਇਸ ਕਰਕੇ ਇਹ ਜਿਹੜਾ ਟਿਊਬਵੈੱਲ ਪਾਸ ਕਰਾਇਆ ਗਿਆ, ਅੱਜ ਅਸੀਂ ਉਹਦਾ ਮਹੂਰਤ ਕਰਨ ਆਏ ਹਾਂ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜਾ ਪੀਣ ਵਾਲਾ ਪਾਣੀ ਮੁਹੱਈਆ ਕਰਾ ਦਿੱਤਾ ਜਾਏਗਾ। ਸੋ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਹੈ, ਉੱਥੇ ਮੈਂ ਕਹਿਣਾ ਚਾਹੁੰਦਾ ਕਿ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕੋਈ ਵੀ ਕੰਮ ਜਿਹੜਾ ਅਸੀਂ ਅਧੂਰਾ ਨਹੀਂ ਛੱਡਾਂਗੇ, ਇੱਕ ਇੱਕ ਕੰਮ ਪੂਰਾ ਕਰਾਂਗੇ। ਕੋਈ ਵੀ ਕੰਮ ਹੋਏ, ਚਾਹੇ ਉਹ ਕਾਰਪੋਰੇਸ਼ਨ ਨਾਲ ਲਿੰਕਡ ਹੋਏ, ਚਾਹੇ ਉਹ ਸਟੇਟ ਗਵਰਨਮੈਂਟ ਨਾਲ ਲਿੰਕਡ ਹੋਏ, ਸਾਰੇ ਕੰਮ ਅਸੀਂ ਕਰਾਵਾਂਗੇ। ਅੱਜ ਦੇ ਇਸ ਸ਼ੁਭ ਮੌਕੇ ਤੇ ਜਿੱਥੇ ਮੁਬਾਰਕਬਾਦ ਦਿੰਦਾ ਇਲਾਕਾ ਨਿਵਾਸੀਆਂ ਨੂੰ, ਉੱਥੇ ਮੈਂ ਵਿੱਕੀ ਦੱਤਾ ਜੀ, ਸਾਡੇ ਨਵ ਨਿਯੁਕਤ ਕੌਂਸਲਰ ਬਲਦੇਵ ਸਿੰਘ ਜੀ, ਮੋਨਿਤ ਮਹਾਜਨ ਜੀ, ਬੌਬੀ ਜੀ ਸਾਡੇ ਦੁੱਧ ਵਾਲੇ, ਲਾਲੀ ਜੀ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਸਵਾਗਤ ਕਰਦਾ ਔਰ ਇੱਕ ਵਾਰੀ ਫੇਰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ।
ਸਾਡੇ ਵੱਡੇ ਭਰਾਵਾਂ ਦਾ।
ਜਦੋਂ ਤੁਹਾਨੂੰ ਕੋਈ ਪ੍ਰੋਬਲਮ ਆਏਗੀ, ਸਾਨੂੰ ਯਾਦ ਕਰੋ, ਇਮੀਡੀਏਟਲੀ ਅਸੀਂ ਤੁਹਾਡੇ ਕੋਲ ਆਵਾਂਗੇ ਔਰ ਤੁਹਾਡੀ ਪ੍ਰੋਬਲਮ ਦਾ ਹੱਲ ਕੱਢਾਂਗੇ।